ਜ਼ੋਰਾਵਰ ਮੁਹੱਬਤਾਂ। ਪਾਰਟੀ ਖਤਮ ਹੋਣ ਤੋਂ ਬਾਅਦ ਸਾਰੇ ਮਹਿਮਾਨ ਖਾ ਪੀ ਕੇ ਆਪਣੇ ਆਪਣੇ ਘਰ ਚਲੇ ਜਾਂਦੇ ਹਨ, ਪਰ ਬਲਦੇਵ ਸਿੰਘ ਤੇ ਉਸਦੇ ਪਰਿਵਾਰ ਨੂੰ ਗੁਲਜ਼ਾਰ ਸਿੰਘ ਜ਼ਬਰਦਸਤੀ ਰਾਤ ਰੱਖ ਲੈਂਦਾ ਹੈ। ਉਹ ਕਹਿੰਦਾ ਹੈ ਕਿ ਆਪਾਂ ਇਕੱਠੇ ਬੈਠ ਕੇ ਵਿਆਹ ਦੀਆਂ ਗੱਲਾਂ ਕਰਾਂਗੇ। ਉਹ ਬਹੁਤ ਖੁਸ਼ ਹੈ ਕਿ ਉਸਦੀ ਧੀ ਜਿਸ ਨੂੰ ਪਸੰਦ ਕਰਦੀ ਸੀ, ਉਸ ਨਾਲ ਹੀ ਉਸਦਾ ਵਿਆਹ ਹੋ ਰਿਹਾ ਹੈ। ਸਾਰਿਆਂ ਨੂੰ ਲੱਗਦਾ ਹੈ ਕਿ ਸਿਫਤ ਤੇ ਸੰਗਰਾਮ ਦੀ ਲਵ ਮੈਰਿਜ ਹੋ ਰਹੀ ਹੈ। ਅੱਧੀ ਤੋਂ ਜ਼ਿਆਦਾ ਰਾਤ ਲੰਘ ਗਈ ਹੈ। ਵਿਹਲੇ ਹੋ ਕੇ ਸਾਰੇ ਜਾਣੇ ਨਹਾ ਧੋ ਕੇ ਫਰੈਸ਼ ਹੋ ਗਏ ਹਨ। ਬੇਸ਼ੱਕ ਉਹ ਬਹੁਤ ਥੱਕੇ ਹੋਏ ਹਨ, ਪਰ ਸਾਰਿਆਂ ਨੂੰ ਸਿਫਤ ਤੇ ਸੰਗਰਾਮ ਦੇ ਵਿਆਹ ਦਾ ਚਾਅ ਹੀ ਇੰਨਾ ਹੈ ਕਿ ਉਹਨਾਂ ਦੀ ਨੀਂਦ ਉੱਡ-ਪੁੱਡ ਗਈ ਹੈ। ਉਹ ਸਾਰੇ ਜਣੇ ਡਰਾਇੰਗ ਰੂਮ ਵਿੱਚ ਆ ਕੇ ਬੈਠ ਗਏ ਹਨ। ਉਹਨਾਂ ਦੇ ਸਾਰੇ ਨੌਕਰ ਜਾ ਕੇ ਸੌਂ ਗਏ ਹਨ। ਬਸ ਉਹ ਆਪ ਹੀ ਦੋਵੇਂ ਪਰਿਵਾਰ ਬੈਠੇ ਹਨ। ਗੁਲਜ਼ਾਰ ਸਿੰਘ ਕਹਿੰਦਾ, ਅਨਾਮਿਕਾ ਯਾਰ ਬਹੁਤ ਥਕਾਵਟ ਹੋ ਗਈ ਹੈ, ਪਰ ਸੌਣ ਨੂੰ ਵੀ ਜੀਅ ਨਹੀਂ ਕਰਦਾ। ਜਾ ਐਵੇਂ ਕਰ ਵੀ ਦੁੱਧ ਪੱਤੀ ਬਣਾ ਕੇ ਲਿਆ। ਅਨਾਮਿਕਾ ਦੀ ਪਿੱਠ ਤੇ ਥਾਪੀ ਮਾਰ ਕੇ ਕਹਿੰਦਾ ਹੈ, ਜਾ ਮੇਰਾ ਸ਼ੇਰ, ਵਾਹਵਾ ਲੈਚੀਆਂ ਲੂਚੀਆਂ ਪਾ ਕੇ ਕੜਕ ਜਿਹੀ ਬਣਾ ਕੇ ਲਿਆਵੀਂ। ਅਨਾਮਿਕਾ ਕਹਿੰਦੀ, ਠੀਕ ਹੈ ਜੀ, ਹੁਣੇ ਬਣਾ ਲਿਆਉਂਦੀ ਹਾਂ। ਉੱਠਦੀ ਹੋਈ ਕਹਿੰਦੀ ਹੈ, ਹੋਰ ਕੋਈ ਸੇਵਾ? ਏਕਮ ਕਹਿੰਦੀ ਅਨਾਮਿਕਾ ਨੂੰ ਬਾਂਹ ਤੋਂ ਫੜ ਕੇ ਬਿਠਾਉਂਦੀ ਹੋਈ, ਨਹੀਂ ਆਂਟੀ ਜੀ ਤੁਸੀਂ ਬੈਠੋ, ਮੈਂ ਤੇ ਸਿਫਤ ਬਣਾ ਲਿਆਉਂਦੀਆਂ ਹਾਂ, ਤੁਸੀਂ ਕਰੋ ਸਲਾਹ ਉਦੋਂ ਤੱਕ ਵਿਆਹ ਦੀ। ਉਹ ਸਿਫਤ ਵੱਲ ਵੇਖ ਕੇ ਕਹਿੰਦੀ, ਚੱਲ ਸਿਫਤ ਚੱਲੀਏ। ਸਿਫਤ ਕਹਿੰਦੀ, ਹਾਂਜੀ ਦੀਦੀ ਚੱਲੋ। ਸਿਫਤ ਏਕਮ ਦੇ ਨਾਲ ਰਸੋਈ ਵਿੱਚ ਚਲੀ ਜਾਂਦੀ ਹੈ। ਸਾਰੇ ਜਣੇ ਪਾਰਟੀ ਦੀਆਂ ਤੇ ਵਿਆਹ ਦੀਆਂ ਗੱਲਾਂ ਕਰਨ ਲੱਗ ਜਾਂਦੇ ਹਨ। ਸੰਗਰਾਮ ਗੁੰਮਸੁੰਮ ਬੈਠਾ ਆਪਣੇ ਫੋਨ ਤੇ ਇੰਸਟਾਗ੍ਰਾਮ ਚਲਾ ਰਿਹਾ ਹੈ। ਉਹ ਸਾਰਾ ਦਿਨ ਕੁਝ ਨਾ ਕੁਝ ਸਰਚ ਕਰਦਾ ਰਹਿੰਦਾ ਹੈ। ਅਜਮੇਰ ਕਹਿੰਦਾ, ਓਏ ਝੁੱਡੂਆ, ਤੇਰੇ ਵਿਆਹ ਦੀ ਸਲਾਹ ਹੋ ਰਹੀ ਹੈ ਤੇ ਤੂੰ ਆ ਇੰਸਟਾ ਦੀ ਢੂਹੀ ਦੇ ਵਿੱਚ ਵੜਿਆ ਬੈਠਾ ਏਂ। ਸੰਗਰਾਮ ਕਹਿੰਦਾ, ਵੀਰੇ ਐਨੀ ਜਲਦੀ ਕੀ ਹੈ ਵਿਆਹ ਦੀ? ਮੰਗਣੀ ਹੋ ਗਈ ਠੀਕ ਹੈ, ਵਿਆਹ ਰੁੱਕ ਕੇ ਕਰ ਲਵਾਂਗੇ। ਬਲਦੇਵ ਕਹਿੰਦਾ, ਕੀ ਗੱਲ ਹੈ ਕਾਕਾ, ਐਵੇਂ ਕਿਉਂ ਕਹਿ ਰਿਹਾ ਏ ਤੂੰ, ਕੋਈ ਗੱਲ ਹੈ? ਹੈਰਾਨ ਹੋ ਕੇ ਪੁੱਛਦਾ ਹੈ। ਸੰਗਰਾਮ ਕਹਿੰਦਾ, ਨਹੀਂ ਨਹੀਂ ਡੈਡੀ ਜੀ, ਕੋਈ ਗੱਲ ਨਹੀਂ ਹੈ, ਬਸ ਮੈਂ ਤਾਂ ਕਹਿੰਦਾ ਸੀ ਕਿ ਮੈਨੂੰ ਜੌਬ ਮਿਲ ਜਾਵੇ, ਫਿਰ ਕਰਵਾ ਲਵਾਂਗਾ ਵਿਆਹ। ਸੰਗਰਾਮ ਜਲਦੀ ਨਾਲ ਗੱਲ ਸੰਭਾਲਦਾ ਹੈ। ਗੁਲਜ਼ਾਰ ਸਿੰਘ ਕਹਿੰਦਾ, ਪੁੱਤਰ ਜੀ ਆਪਾਂ ਨੂੰ ਕਿਤੇ ਘਾਟਾ ਏ ਕਿਸੇ ਗੱਲ ਦਾ, ਤੁਸੀਂ ਕਿਉਂ ਨੌਕਰੀ ਪਿੱਛੇ ਪਏ ਜੇ? ਮੇਰਾ ਸਾਰਾ ਕੁਝ ਤੁਹਾਡਾ ਹੀ ਹੈ, ਤੁਸੀਂ ਬਸ ਐਸ਼ ਕਰੋ।
ਸੰਗਰਾਮ ਕਹਿੰਦਾ, ਨਹੀਂ ਅੰਕਲ ਜੀ, ਮੈਂ ਆਪਣੇ ਪੈਰਾਂ 'ਤੇ ਖੜ੍ਹਾ ਹੋਣਾ ਚਾਹੁੰਦਾ ਹਾਂ। ਮੈਨੂੰ ਪਤਾ ਜੇ ਮੈਂ ਨੌਕਰੀ ਨਾ ਵੀ ਕਰਾਂ ਤਾਂ ਵੀ ਮੇਰਾ ਬਹੁਤ ਵਧੀਆ ਸਰਦਾ ਏ, ਪਰ ਮੈਂ ਚਾਹੁੰਦਾ ਹਾਂ ਕਿ ਮੈਂ ਆਪਣੇ ਹੱਥੀਂ ਕਮਾਈ ਕਰਾਂ, ਕਿਉਂਕਿ ਸਿਫਤ ਵੀ ਇਹੀ ਚਾਹੁੰਦੀ ਹੈ। ਗੁਲਜ਼ਾਰ ਸਿੰਘ ਕਹਿੰਦਾ, ਸ਼ਾਬਾਸ਼ ਮੇਰੇ ਬੱਚੇ, I am proud of you. ਬਸ ਤੇਰੀਆਂ ਇਹਨਾਂ ਗੱਲਾਂ ਦਾ ਹੀ ਫੈਨ ਹਾਂ ਮੈਂ। ਜੁਗ ਜੀਓ, ਜੁਗ ਜੁਗ ਜੀਓ, ਜਵਾਨੀਆਂ ਮਾਣੋ ਪੁੱਤਰ ਜੀ, ਖੂਬ ਤਰੱਕੀਆਂ ਕਰੋ ਤੇ ਮੇਰੀ ਬੱਚੀ ਨੂੰ ਖੁਸ਼ ਰੱਖੋ। ਬਲਦੇਵ ਸਿੰਘ ਕਹਿੰਦਾ, ਗੁਲਜ਼ਾਰ, ਮਨ ਕਿਉਂ ਭੈੜਾ ਕਰਦਾ ਏਂ ਯਾਰ, ਤੇਰੀ ਬੱਚੀ ਸਾਡੀ ਕੁਝ ਨਹੀਂ ਲੱਗਦੀ? ਮੰਨਿਆ ਮੈਂ ਤੇਰੀ ਜਗ੍ਹਾ ਨਹੀਂ ਲੈ ਸਕਦਾ, ਪਰ ਮੈਂ ਸਿਫਤ ਨੂੰ ਵੀ ਹਮੇਸ਼ਾ ਧੀ ਵਾਂਗ ਪਿਆਰ ਕਰਦਾ ਹਾਂ। ਪਰਮਜੀਤ ਕੌਰ ਕਹਿੰਦੀ, ਭਾਜੀ ਤੁਸੀਂ ਦੇਖ ਲਓ ਅੱਗੇ ਏਕਮ ਕਿੰਨੀ ਖੁਸ਼ ਹੈ ਸਾਡੇ ਘਰ, ਐਵੇਂ ਹੀ ਅਸੀਂ ਸਿਫਤ ਨੂੰ ਵੀ ਬਹੁਤ ਖੁਸ਼ ਰੱਖਾਂਗੇ। ਸਾਰੇ ਜਣੇ ਸੰਗਰਾਮ ਤੇ ਸਿਫਤ ਦੋਵਾਂ ਦੀਆਂ ਗੱਲਾਂ ਕਰ ਕਰਕੇ ਹੱਸਦੇ ਹਨ। ਬੇਸ਼ੱਕ ਸਿਫਤ ਵੱਡੇ ਘਰ ਦੀ ਇਕਲੌਤੀ ਤੇ ਲਾਡਲੀ ਧੀ ਹੈ, ਪਰ ਫਿਰ ਵੀ ਉਹ ਕਾਫੀ ਸਮਝਦਾਰ ਹੈ। ਉਸ ਨੂੰ ਰਸੋਈ ਦਾ ਤਕਰੀਬਨ ਸਾਰਾ ਕੰਮ ਕਰਨਾ ਆਉਂਦਾ ਹੈ। ਉਹ ਦੁੱਧ ਗਰਮ ਕਰ ਰਹੀ ਹੈ ਤੇ ਏਕਮ ਉਸ ਨੂੰ ਲਗਾਤਾਰ ਵੇਖ ਰਹੀ ਹੈ। ਏਕਮ ਕਹਿੰਦੀ, ਸਿਫਤ ਇੱਕ ਗੱਲ ਪੁੱਛਾਂ? ਸਿਫਤ ਕਹਿੰਦੀ, ਹਾਂਜੀ ਦੀਦੀ, ਭਾਵੇਂ ਦੋ ਪੁੱਛੋ। ਸਿਫਤ ਲੈਚੀਆਂ ਕੁੱਟਦੀ ਹੋਈ ਬੋਲਦੀ ਹੈ। ਏਕਮ ਕਹਿੰਦੀ, ਯਾਰ ਮੈਨੂੰ 3 ਸਾਲ ਹੋ ਗਏ ਵਿਆਹੀ ਨੂੰ, ਮੈਨੂੰ ਤਾਂ ਅੱਜ ਤੱਕ ਇਹ ਗੱਲ ਨਹੀਂ ਪਤਾ ਲੱਗੀ ਸੀ ਕਿ ਸੰਗਰਾਮ ਦਾ ਤੇ ਤੇਰਾ ਚੱਕਰ ਚੁੱਕਰ ਚੱਲਦਾ ਏ। ਘੁੱਗੂ ਜਿਹੇ ਨੇ ਕਿੱਡਾ ਓਹਲਾ ਰੱਖਿਆ ਸਾਡੇ ਤੋਂ। ਉਹ ਨੱਕ ਚੜਾਉਂਦੀ ਹੋਈ ਬੋਲਦੀ ਹੈ। ਸਿਫਤ ਕਹਿੰਦੀ, ਉਹ ਉੱਚੀ ਉੱਚੀ ਹੱਸਦੀ ਹੈ, ਚੱਕਰ ਚੁੱਕਰ? ਏਕਮ ਕਹਿੰਦੀ, ਆਹੋ ਤੇ ਚੱਕਰ ਹੀ ਆ, ਸਾਡੇ ਪਿੰਡਾਂ ਵਿੱਚ ਤਾਂ ਭਾਈ ਚੱਕਰ ਹੀ ਕਹਿੰਦੇ ਨੇ। ਸਿਫਤ ਕਹਿੰਦੀ, ਹਾਸਾ ਕੰਟਰੋਲ ਕਰਦੀ ਕੋਸ਼ਿਸ਼ ਕਰਦੀ ਹੈ, ਉਹ ਦੀਦੀ ਜੀ, ਨਾ ਸਾਡਾ ਕੋਈ ਚੱਕਰ ਚੱਲਦਾ ਏ ਤੇ ਨਾ ਹੀ ਚੱਕਰ ਚੱਕੁਰ, ਅਸੀਂ ਤਾਂ ਬਸ ਬੈਸਟ ਫਰੈਂਡ ਹਾਂ। ਏਕਮ ਕਹਿੰਦੀ, ਅੱਛਾ ਜੀ, ਬੈਸਟ ਫਰੈਂਡ ਹੋ ਤਾਂ ਹੀ ਵਿਆਹ ਕਰਵਾਉਣ ਲੱਗੇ ਹੋ। ਆਪਣੇ ਮੂੰਹ ਤੇ ਹੱਥ ਫੇਰਦੀ ਹੋਈ, ਮੇਰੇ ਮੂੰਹ ਤੇ ਝੁੱਡੂ ਜਿਹਾ ਲਿਖਿਆ ਕਿਤੇ? ਸਿਫਤ ਕਹਿੰਦੀ, ਨਹੀਂ ਦੀਦੀ, ਮੈਂ ਝੂਠ ਨਹੀਂ ਬੋਲ ਰਹੀ, ਸੱਚੀ ਅਸੀਂ ਬੈਸਟ ਫਰੈਂਡ ਹੀ ਹਾਂ। ਸਾਡੇ ਕੋਲ ਹੋਰ ਕੋਈ ਆਪਸ਼ਨ ਹੀ ਨਹੀਂ ਸੀ, ਤਾਂ ਕਰਕੇ ਅਸੀਂ ਵਿਆਹ ਕਰਵਾ ਰਹੇ ਹਾਂ। ਏਕਮ ਕਹਿੰਦੀ, ਹੈਂ, ਆਪਸ਼ਨ ਨਹੀਂ ਸੀ? ਇਹ ਕੀ ਗੱਲ ਹੋਈ? ਹੈਰਾਨ ਹੁੰਦੀ ਹੋਈ।
ਐਨੇ ਨੂੰ ਬਾਹਰੋਂ ਆਵਾਜ਼ ਆਉਂਦੀ ਹੈ। ਗੁਲਜ਼ਾਰ ਸਿੰਘ ਕਹਿੰਦਾ, ਉਹ ਕੁੜੀਓ, ਚਾਹ ਮੋਮਬੱਤੀ ਤੇ ਧਰੀ ਜੇ। ਸਿਫਤ ਕਹਿੰਦੀ, ਬਸ ਪਾਪਾ ਆ ਗਈ, ਵੇਟ। ਜਲਦੀ ਦੇ ਨਾਲ ਚਾਹ ਪੁਣਦੀ ਹੋਈ, ਚਲੋ ਦੀਦੀ, ਬਾਕੀ ਗੱਲਾਂ ਫੇਰ ਸਹੀ, ਹੁਣ ਚੱਲੀਏ। ਦੋਵੇਂ ਜਣੀਆਂ ਚਾਹ ਕੱਪਾਂ ਵਿੱਚ ਪਾਉਣ ਲੱਗ ਜਾਂਦੀਆਂ ਹਨ। ਏਕਮ ਤੇ ਸਿਫਤ ਸਾਰਿਆਂ ਨੂੰ ਚਾਹ ਦੇ ਕੱਪ ਫੜਾ ਕੇ ਆਪ ਵੀ ਬੈਠ ਕੇ ਪੀਣ ਲੱਗ ਜਾਂਦੀਆਂ ਹਨ। ਸਿਫਤ ਸੰਗਰਾਮ ਵੱਲ ਵਾਰ-ਵਾਰ ਦੇਖਦੀ ਹੈ, ਪਰ ਉਹ ਧਿਆਨ ਨਹੀਂ ਦਿੰਦਾ। ਉਹ ਚਾਹ ਮੇਜ਼ 'ਤੇ ਰੱਖ ਕੇ ਉਸ ਨੂੰ ਮੈਸੇਜ ਕਰਨ ਲੱਗ ਜਾਂਦੀ ਹੈ, ਪਰ ਫੋਨ ਸਿਰਹਾਣੇ ਥੱਲੇ ਪਿਆ ਹੋਣ ਕਰਕੇ ਸੰਗਰਾਮ ਨੂੰ ਪਤਾ ਨਹੀਂ ਲੱਗਦਾ। ਸਿਫਤ ਕਈ ਵਾਰ ਕਾਲ ਵੀ ਕਰਦੀ ਹੈ, ਪਰ ਉਹ ਚੁੱਕਦਾ ਨਹੀਂ, ਕਿਉਂਕਿ ਅਜਮੇਰ ਨੇ ਸਾਇਲੈਂਟ 'ਤੇ ਲਗਾਇਆ ਹੁੰਦਾ ਹੈ ਉਸਦਾ ਫੋਨ। ਸਿਫਤ ਖਿੱਝ ਕੇ ਫੋਨ ਸੋਫੇ 'ਤੇ ਸੁੱਟ ਦਿੰਦੀ ਹੈ ਤੇ ਆਪ ਚਾਹ ਪੀਣ ਲੱਗ ਜਾਂਦੀ ਹੈ। ਬਲਦੇਵ ਸਿੰਘ ਕਹਿੰਦਾ, ਕਰੋ ਸਲਾਹ ਫੇਰ, ਕਦੋਂ ਲੈ ਕੇ ਜਾਈਏ ਅਸੀਂ ਆਪਣੀ ਧੀ ਨੂੰ ਆਪਣੇ ਘਰ? ਚਾਹ ਦੀ ਘੁੱਟ ਭਰਦਾ ਹੋਇਆ ਬਲਦੇਵ ਬੋਲਿਆ। ਗੁਲਜ਼ਾਰ ਸਿੰਘ ਕਹਿੰਦਾ, ਵੇਖ ਬਲਦੇਵ, ਮੈਂ ਕਰੂੰਗਾ ਸਿੱਧੀ ਤੇ ਸਪਸ਼ਟ ਗੱਲ। ਇਹ ਰਾਜਨੀਤੀ ਬੜੀ ਕੁੱਤੀ ਚੀਜ਼ ਹੈ। ਮੈਂ ਇਹਨੂੰ ਕਦੇ ਵੀ ਆਪਣੀ ਨਿੱਜੀ ਜ਼ਿੰਦਗੀ ਵਿੱਚ ਨਹੀਂ ਆਉਣ ਦਿੱਤਾ। ਇਸ ਲਈ ਮੈਂ ਚਾਹੁੰਦਾ ਹਾਂ ਕਿ ਵਿਆਹ ਜਲਦੀ ਤੇ ਬਹੁਤ ਸਾਦਾ ਜਿਹਾ ਹੋਵੇ, ਕਿਉਂਕਿ ਤੈਨੂੰ ਪਤਾ ਹੀ ਆ, ਸਾਡੀ ਥਾਂ ਥਾਂ ਤੇ ਦੁਸ਼ਮਣੀ ਹੁੰਦੀ ਆ ਤੇ ਥਾਂ ਥਾਂ ਤੇ ਦੋਸਤੀ। ਕੀ ਪਤਾ ਕੌਣ ਸੱਜਣ ਹੈ ਤੇ ਕੌਣ ਮਿੱਤਰ। ਇਸ ਲਈ ਮੈਂ ਕਿਸੇ ਨੂੰ ਵੀ ਵਿਆਹ ਤੇ ਬੁਲਾਉਣਾ ਨਹੀਂ ਚਾਹੁੰਦਾ। ਪਰਮਜੀਤ ਕੌਰ ਕਹਿੰਦੀ, ਭਾਜੀ, ਆਹ ਤਾਂ ਤੁਸੀਂ ਮੇਰੇ ਦਿਲ ਦੀ ਗੱਲ ਕਹੀ ਆ। ਮੈਂ ਵੀ ਇਹੀ ਚਾਹੁੰਦੀ ਹਾਂ ਕਿ ਵਿਆਹ ਬਿਲਕੁਲ ਸਾਦਾ ਜਿਹਾ ਹੋਵੇ, ਬਹੁਤਾ ਸ਼ੋਰ ਸ਼ਰਾਬਾ ਨਹੀਂ ਚੰਗਾ ਲੱਗਦਾ। ਬਲਦੇਵ ਸਿੰਘ ਕਹਿੰਦਾ, ਲਓ ਜੀ, ਸਾਡੇ ਹੋਮ ਮਿਨਿਸਟਰ ਜੀ ਨੇ ਤਾਂ ਕਰਤੀ ਜੇ ਸੁਣਵਾਈ, ਹੁਣ ਤੁਸੀਂ ਆਪਦੇ ਨੂੰ ਪੁੱਛ ਲਓ। ਬਲਦੇਵ ਅਨਾਮਿਕਾ ਵੱਲ ਇਸ਼ਾਰਾ ਕਰਦੇ ਹੋਏ ਕਹਿੰਦਾ ਹੈ। ਅਨਾਮਿਕਾ ਕਹਿੰਦੀ, ਭਾਜੀ, ਮੈਂ ਤਾਂ ਕੀ ਕਹਿਣਾ ਆ, ਜੋ ਤੁਹਾਨੂੰ ਸਾਰਿਆਂ ਨੂੰ ਠੀਕ ਲੱਗਦਾ। ਥੋੜ੍ਹਾ ਰੁਕ ਕੇ, ਵੈਸੇ ਮੈਂ ਇੱਕ ਗੱਲ, ਗੁਲਜ਼ਾਰ ਸਿੰਘ ਅਨਾਮਿਕਾ ਦੀ ਗੱਲ ਵਿੱਚ ਹੀ ਟੋਕ ਦਿੰਦਾ ਹੈ। ਗੁਲਜ਼ਾਰ ਸਿੰਘ ਕਹਿੰਦਾ, ਉਹ ਹੁਣ ਤੁਸੀਂ ਸਾਰੀਆਂ ਗੱਲਾਂ ਅੱਜ ਹੀ ਕਰ ਲੈਣੀਆਂ ਨੇ, ਕੁਝ ਸਵੇਰ ਲਈ ਵੀ ਰੱਖ ਲਓ। ਅੱਖ ਦੱਬ ਕੇ ਅਨਾਮਿਕਾ ਨੂੰ ਚੁੱਪ ਰਹਿਣ ਦਾ ਇਸ਼ਾਰਾ ਕਰਦਾ ਹੈ। ਥੋੜ੍ਹੀ ਦੇਰ ਹੋਰ ਗੱਲਾਂ ਬਾਤਾਂ ਕਰਨ ਤੋਂ ਬਾਅਦ ਫਿਰ ਸਾਰੇ ਜਾਣੇ ਸੌਣ ਲਈ ਆਪਣੇ ਆਪਣੇ ਕਮਰੇ ਵੱਲ ਚਲੇ ਜਾਂਦੇ ਹਨ। ਸੰਗਰਾਮ ਕਮਰੇ ਵਿੱਚ ਜਾਣ ਲੱਗਾ ਅਜਮੇਰ ਤੋਂ ਆਪਣਾ ਫੋਨ ਲੈ ਕੇ ਜਾਂਦਾ ਹੈ। ਜਦੋਂ ਉਹ ਸਿਫਤ ਦੇ ਸਾਰੇ ਮੈਸੇਜ ਤੇ ਕਾਲ ਦੇਖਦਾ ਹੈ ਤਾਂ ਜਲਦੀ ਨਾਲ ਸਿਫਤ ਨੂੰ ਕਾਲ ਬੈਕ ਕਰਦਾ ਹੈ। ਸਿਫਤ ਕਹਿੰਦੀ, ਫੋਨ ਦੇਖ ਕੇ ਆਪਣੇ ਆਪ ਨੂੰ ਕਹਿੰਦੀ ਹੈ, ਆ ਗਿਆ ਚੇਤਾ ਹੁਣ ਬਿੱਜੂ ਜਿਹੇ ਨੂੰ, ਜਦੋਂ ਮੈਂ ਕਰਦੀ ਸੀ ਉਦੋਂ ਚੁੱਕਦਾ ਨਹੀਂ ਸੀ, ਹੁਣ ਕਰੀ ਜਾ, ਮੈਂ ਵੀ ਨਹੀਂ ਚੁੱਕਣਾ।
ਸੰਗਰਾਮ ਕਹਿੰਦਾ, ਲੱਗਦਾ ਰੁੱਸ ਗਈ, ਹੁਣ ਤਾਂ ਕੋਲ ਜਾ ਕੇ ਹੀ ਮਨਾਉਣੀ ਪਊਗੀ। ਚੱਲ ਬਈ ਸੰਗਰਾਮ ਸਿਆਂ, ਮਨਾਈਏ ਜਾ ਕੇ। ਸਾਰਿਆਂ ਤੋਂ ਚੋਰੀ ਸਿਫਤ ਦੇ ਕਮਰੇ ਵਿੱਚ ਚਲਾ ਜਾਂਦਾ ਹੈ। ਸਿਫਤ ਬੈੱਡ ਤੇ ਉਲਟੀ ਪੈ ਕੇ ਫੋਨ ਦੇਖ ਰਹੀ ਹੁੰਦੀ ਹੈ। ਸੰਗਰਾਮ ਕਹਿੰਦਾ, ਪਿੱਛੋਂ ਦੀ ਜਾ ਕੇ ਸਿਫਤ ਨੂੰ ਡਰਾ ਦਿੰਦਾ ਏ। ਸਿਫਤ ਕਹਿੰਦੀ, ਹਾਂ, ਡਰ ਕੇ ਚੀਕ ਮਾਰਦੀ ਹੈ। ਕੀ ਗੱਲ ਆ ਤੈਨੂੰ, ਚੱਜ ਨਾਲ ਨਹੀਂ ਆਇਆ ਜਾਂਦਾ? ਡਰਾ ਕੇ ਰੱਖ ਦਿੱਤਾ ਮੈਨੂੰ, ਜੱਬਲ ਜਿਹਾ। ਮੂੰਹ ਫੁਲਾ ਕੇ ਬੈਠ ਜਾਂਦੀ ਹੈ। ਸੰਗਰਾਮ ਕਹਿੰਦਾ, ਚੱਜ ਨਾਲ ਬੋਲ, ਹੁਣ ਮੈਂ ਤੇਰਾ ਹੋਣ ਵਾਲਾ ਘਰ ਵਾਲਾ ਹਾਂ ਤੇ ਪਤੀਆਂ ਨੂੰ ਐਵੇਂ ਨਹੀਂ ਬੋਲੀਦਾ। ਸਿਫਤ ਕਹਿੰਦੀ, ਤੂੰ ਸੱਚੀ ਮੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਏਂ? ਸੰਗਰਾਮ ਕਹਿੰਦਾ, ਹੋਰ ਕੋਈ ਆਪਸ਼ਨ ਹੁੰਦੀ ਤਾਂ ਕਦੇ ਨਾ ਕਰਵਾਉਂਦਾ। ਸਿਫਤ ਕਹਿੰਦੀ, ਸੰਗਰਾਮ ਮਜ਼ਾਕ ਨਾ ਕਰ, ਮੈਂ ਸੀਰੀਅਸ ਹਾਂ। ਸੱਚ ਦੱਸ ਮੈਨੂੰ, ਸੱਚੀ ਮੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਏਂ? ਸੰਗਰਾਮ ਕਹਿੰਦਾ, ਪਹਿਲਾਂ ਤੂੰ ਦੱਸ। ਸਿਫਤ ਦੇ ਮੂੰਹ ਵੱਲ ਦੇਖਦਾ ਹੈ। ਸਿਫਤ ਕਹਿੰਦੀ, ਹਾਂ, ਮੈਂ ਤਾਂ ਤੇਰੇ ਨਾਲ ਹੀ ਕਰਵਾਉਣਾ ਏ। ਉਹ ਝਿਜਕ ਕੇ ਕਹਿੰਦੀ ਹੈ। ਸੰਗਰਾਮ ਕਹਿੰਦਾ, ਜੇ ਉਹ ਆ ਗਿਆ ਫੇਰ? ਫੇਰ ਵੀ? ਸਿਫਤ ਕਹਿੰਦੀ, ਉਹ ਨਹੀਂ ਆਉਂਦਾ ਹੁਣ, ਨਾਲੇ ਉਹਨੂੰ ਕਿਹੜਾ ਪਤਾ ਆ ਕਿ ਮੈਂ ਉਹਨੂੰ। ਉਹ ਬੋਲਦੀ ਬੋਲਦੀ ਰੁਕ ਜਾਂਦੀ ਹੈ। ਸੰਗਰਾਮ ਕਹਿੰਦਾ, ਕੀ ਤੂੰ ਉਹਨੂੰ? ਥੋੜ੍ਹਾ ਜਿਹਾ ਰੁਕ ਕੇ, ਯਾਰ ਜੇ ਤੂੰ ਉਸਨੂੰ ਪਿਆਰ ਕਰਦੀ ਹੈ ਤੇ ਫਿਰ ਮੇਰੇ ਨਾਲ ਵਿਆਹ ਕਿਉਂ ਕਰਵਾ ਰਹੀ ਹੈ? ਐਵੇਂ ਤਾਂ ਤੂੰ ਮੇਰੇ ਨਾਲ ਕਦੇ ਵੀ ਖੁਸ਼ ਨਹੀਂ ਰਹਿ ਸਕਦੀ। ਸਿਫਤ ਕਹਿੰਦੀ, ਤੂੰ ਵੀ ਤਾਂ ਮੇਰੇ ਨਾਲ ਕਰਵਾ ਹੀ ਰਿਹਾ ਏਂ। ਸੱਚ ਉਹ ਕੁੜੀ ਲੱਭੀ ਕਿ ਨਹੀਂ? ਸੰਗਰਾਮ ਕਹਿੰਦਾ, ਨਹੀਂ ਯਾਰ, ਨਹੀਂ ਲੱਭੀ ਤੇ ਹੁਣ ਮੈਂ ਲੱਭਣੀ ਵੀ ਨਹੀਂ। ਹੁਣ ਆਪਾਂ ਦੋਵੇਂ ਪੁਰਾਣਾ ਸਭ ਕੁਝ ਭੁੱਲ ਕੇ ਅੱਗੇ ਵੱਧਦੇ ਹਾਂ, ਇਸੇ ਵਿੱਚ ਹੀ ਸਭ ਦੀ ਖੁਸ਼ੀ ਆ। ਸਿਫਤ ਕਹਿੰਦੀ, ਪਰ ਤੂੰ ਖੁਸ਼ ਨਹੀਂ ਹੈ ਸੰਗਰਾਮ, ਤੇਰਾ ਮੂੰਹ ਉਤਰਿਆ ਪਿਆ ਕੱਲ੍ਹ ਦਾ। ਸਿਫਤ ਸੰਗਰਾਮ ਦਾ ਹੱਥ ਫੜ ਲੈਂਦੀ ਹੈ। ਸੰਗਰਾਮ ਕਹਿੰਦਾ, ਨਹੀਂ ਸਿਫਤ, ਹੁਣ ਮੈਂ ਠੀਕ ਹਾਂ। ਕਿੰਨਾ ਕੁ ਚਿਰ ਆਪਾਂ ਕਿਸੇ ਦਾ ਇੰਤਜ਼ਾਰ ਕਰ ਸਕਦੇ ਹਾਂ? ਫੇਰ ਪਿਆਰ ਨਾਲ ਸਿਫਤ ਦੀ ਗੱਲ੍ਹ ਪੁੱਟਦਾ ਹੈ। ਹੁਣ ਤਾਂ ਮੈਂ ਸੋਚ ਲਿਆ ਬਈ ਤੂੰ ਹੀ ਮੇਰੀ ਵਹੁਟੀ ਬਣੇਂਗੀ। ਸਿਫਤ ਕਹਿੰਦੀ, ਅੱਛਾ, ਤੇ ਵਿਆਹ ਤੋਂ ਬਾਅਦ ਜੇ ਫੇਰ ਤੈਨੂੰ ਤੇਰੇ ਸੁਪਨਿਆਂ ਦੀ ਸ਼ਹਿਜ਼ਾਦੀ ਮਿਲਣ ਲੱਗ ਗਈ ਤਾਂ ਫੇਰ? ਸੰਗਰਾਮ ਕਹਿੰਦਾ, ਤੇ ਜੇ ਤੈਨੂੰ ਤੇਰੀ ਪਹਿਲੀ ਨਜ਼ਰ ਵਾਲਾ ਪਿਆਰ ਮਿਲ ਗਿਆ ਤਾਂ ਫੇਰ? ਸਿਫਤ ਕਹਿੰਦੀ ਉੱਚੀ ਉੱਚੀ ਹੱਸਦੀ ਹੋਈ, ਹੈਗੇ ਵੈਸੇ ਆਪਾਂ ਦੋਵੇਂ ਹੀ ਲੋਕਾਂ ਨੂੰ ਆਪਣੀ ਜੋੜੀ ਵੇਖ ਕੇ ਲੱਗਦਾ ਏ ਕਿ ਜ਼ਰੂਰ ਆਪਣੇ ਆਪ ਆਪਣੇ ਵਿੱਚ ਕੁਝ ਚੱਲ ਰਿਹਾ ਹੈ, ਪਰ ਆਪਣੀ ਸੀਕਰੇਟ ਲਾਈਫ ਬਾਰੇ ਸਿਰਫ ਆਪਾਂ ਦੋਵੇਂ ਹੀ ਜਾਣਦੇ ਹਾਂ।
ਸੰਗਰਾਮ ਕਹਿੰਦਾ, ਚੱਲ ਕੋਈ ਗੱਲ ਨਹੀਂ, ਆਪਾਂ ਜੋ ਵੀ ਸੁਪਨੇ ਦੇਖੇ ਨੇ ਉਹਨਾਂ ਨੂੰ ਇੱਕ ਵਾਰ ਸਾਈਡ ਤੇ ਰੱਖਦੇ ਹਾਂ ਤੇ ਆਪਣੇ ਮਾਪਿਆਂ ਦੀ ਖੁਸ਼ੀ ਲਈ ਵਿਆਹ ਕਰਵਾ ਲੈਂਦੇ ਹਾਂ, ਫਿਰ ਵੇਖੀ ਜਾਊ। ਸਿਫਤ ਕਹਿੰਦੀ ਅਜੇ ਤੱਕ ਵੀ ਸੰਗਰਾਮ ਦਾ ਹੱਥ ਫੜ ਕੇ ਬੈਠੀ ਹੁੰਦੀ ਹੈ। ਉਨੀ ਦੇਰ ਨੂੰ ਏਕਮ ਸਿਫਤ ਦੇ ਕਮਰੇ ਅੱਗੋਂ ਲੰਘਦੀ ਹੈ ਤੇ ਸੰਗਰਾਮ ਨੂੰ ਉੱਥੇ ਬੈਠਾ ਵੇਖ ਕੇ ਖੰਗੂਰਾ ਮਾਰਦੀ ਹੈ। ਸੰਗਰਾਮ ਜਲਦੀ ਨਾਲ ਉੱਠ ਕੇ ਚਲਾ ਜਾਂਦਾ ਹੈ। ਏਕਮ ਕਹਿੰਦੀ, ਅਖੇ ਨਹੀਂ ਦੀਦੀ, ਸਾਡਾ ਕੋਈ ਚੱਕਰ ਨਹੀਂ ਚੱਲਦਾ, ਅਸੀਂ ਤਾਂ ਬਸ ਬੈਸਟ ਫਰੈਂਡ ਹੀ ਹਾਂ, ਰੀਸ ਲਗਾਉਂਦੀ ਹੋਈ। ਆ ਕੀ ਸੀ ਫਿਰ? ਸਿਫਤ ਕਹਿੰਦੀ, ਨਹੀਂ ਦੀਦੀ, ਤੁਸੀਂ ਗਲਤ ਸਮਝ ਗਏ, ਐਵੇਂ ਦਾ ਕੁਝ ਨਹੀਂ, ਇਹ ਉਹ ਤਾਂ ਅਸੀਂ ਬਸ। ਏਕਮ ਕਹਿੰਦੀ, ਉਹ ਤਾਂ ਅਸੀਂ ਬਸ ਰਾਤ ਨੂੰ ਸਾਰਿਆਂ ਤੋਂ ਚੋਰੀ ਇੱਕ ਦੂਜੇ ਦਾ ਹੱਥ ਫੜ ਕੇ ਬੈਠੇ ਸੀ। ਏਕਮ ਮਜ਼ਾਕ ਕਰਕੇ ਹੱਸਦੀ ਹੈ। ਸਿਫਤ ਕਹਿੰਦੀ, ਹੁਣ ਮੈਂ ਤੁਹਾਨੂੰ ਕਿਵੇਂ ਸਮਝਾਵਾਂ ਦੀਦੀ, ਇਹੋ ਜਿਹਾ ਕੁਝ ਨਹੀਂ ਜੋ ਤੁਸੀਂ ਸੋਚ ਰਹੇ ਹੋ। ਏਕਮ ਕਹਿੰਦੀ, ਮੈਂ ਸਭ ਸਮਝਦੀ ਹਾਂ, ਤੂੰ ਮੈਨੂੰ ਕੁਝ ਨਾ ਸਮਝਾ, ਚੱਲ ਸੌਂ ਜਾ ਹੁਣ, ਗੁੱਡ ਨਾਈਟ। ਸਿਫਤ ਕਹਿੰਦੀ, ਗੁੱਡ ਨਾਈਟ ਦੀਦੀ। ਏਕਮ ਆਪਣੇ ਕਮਰੇ ਵਿੱਚ ਚਲੀ ਜਾਂਦੀ ਹੈ ਤੇ ਸਿਫਤ ਫਿਰ ਆਪਣੇ ਤੇ ਸੰਗਰਾਮ ਬਾਰੇ ਸੋਚਣ ਲੱਗ ਜਾਂਦੀ ਹੈ ਕਿ ਆਖਰ ਉਹ ਸਹੀ ਫੈਸਲਾ ਕਰ ਰਹੇ ਹਨ ਕਿ ਨਹੀਂ। ਗੁਲਜ਼ਾਰ ਸਿੰਘ ਤੇ ਅਨਾਮਿਕਾ ਵੀ ਆਪਣੇ ਕਮਰੇ ਵਿੱਚ ਆ ਕੇ ਬੈੱਡ ਤੇ ਲੰਮੇ ਪੈ ਗਏ, ਗੱਲਾਂ ਕਰ ਰਹੇ ਹਨ। ਗੁਲਜ਼ਾਰ ਸਿੰਘ ਕਹਿੰਦਾ, ਲੈ ਵੀ ਭਗਵਾਨੇ, ਬਾਬੇ ਦੀ ਕਿਰਪਾ ਨਾਲ ਆਪਣਾ ਪਲਾਨ ਤਾਂ ਕਾਮਯਾਬ ਹੋ ਗਿਆ। ਕੁਝ ਸੋਚਦਾ ਹੋਇਆ ਕਹਿੰਦਾ, ਹੁਣ ਪਲਾਨ ਵੀ ਇਸੇ ਤਰ੍ਹਾਂ ਹੀ ਕਾਮਯਾਬ ਹੋ ਜਾਣਾ, ਹੁਣ ਪਲਾਨ ਬੀ ਵੀ ਇਸੇ ਤਰ੍ਹਾਂ ਕਾਮਯਾਬ ਹੋ ਜਾਣਾ ਤਾਂ ਵਧੀਆ ਏ। ਅਨਾਮਿਕਾ ਕਹਿੰਦੀ, ਹਾਂਜੀ ਸ਼ੁਕਰ ਆ, ਹੱਥ ਜੋੜਦੀ ਹੈ, ਪਲਾਨ ਬੀ ਵੀ ਕਾਮਯਾਬ ਤਾਂ ਹੀ ਹੋਊਗਾ ਜੇ ਵਿਆਹ ਜਲਦੀ ਹੋਊਗਾ। ਗੁਲਜ਼ਾਰ ਸਿੰਘ ਕਹਿੰਦਾ, ਵਿਆਹ ਤਾਂ ਤੂੰ ਹੋਇਆ ਹੀ ਸਮਝ, ਮੈਂ ਸਵੇਰੇ ਇਹਨਾਂ ਨੂੰ ਵਿਆਹ ਪੱਕਾ ਕਰੇ ਬਿਨਾਂ ਜਾਣ ਹੀ ਨਹੀਂ ਦੇਣਾ। ਅਨਾਮਿਕਾ ਕਹਿੰਦੀ, ਹਾਂਜੀ ਇਹ ਸਹੀ ਆ, ਇੱਕ ਵਾਰ ਸਾਦਾ ਜਿਹਾ ਵਿਆਹ ਕਰ ਲਈਏ 5-7 ਦਿਨਾਂ ਦੇ ਵਿੱਚ, ਬਾਕੀ ਫਿਰ ਵੇਖਾਂਗੇ। ਗੁਲਜ਼ਾਰ ਸਿੰਘ ਕਹਿੰਦਾ, ਹਾਂ ਵੈਸੇ ਮੇਰੇ ਕੋਲ ਪਲਾਨ ਸੀ ਵੀ ਤਿਆਰ ਆ, ਉਹ ਹੱਸਦਾ ਹੋਇਆ ਕਹਿੰਦਾ ਹੈ। ਅਨਾਮਿਕਾ ਕਹਿੰਦੀ, ਅੱਛਾ ਉਹ ਕੀ ਆ, ਮੈਨੂੰ ਵੀ ਦੱਸੋ। ਗੁਲਜ਼ਾਰ ਸਿੰਘ ਕਹਿੰਦਾ, ਇੱਕ ਵਾਰ ਪਲਾਨ ਬੀ ਸਿਰੇ ਚੜ੍ਹ ਜਾਣ ਦੇ, ਫੇਰ ਦੱਸਾਂਗਾ। ਉਹ ਚਾਦਰ ਖਿੱਚ ਕੇ ਮੂੰਹ ਉੱਤੇ ਲੈਂਦਾ ਹੈ, ਚਲੋ ਸੌਂ ਜਾ ਹੁਣ, ਸਵੇਰੇ ਕਰਾਂਗੇ ਬਾਕੀ ਗੱਲਾਂ। ਉਹ ਦੋਵੇਂ ਜਣੇ ਲਾਈਟ ਬੰਦ ਕਰਕੇ ਸੌਂ ਜਾਂਦੇ ਹਨ। ਬਾਕੀ ਘਰ ਦੇ ਵੀ ਸਾਰੇ ਸੁੱਤੇ ਪਏ ਹਨ, ਬਸ ਸੰਗਰਾਮ ਤੇ ਸਿਫਤ ਹੀ ਜਾਗ ਰਹੇ ਹਨ। ਉਹ ਦੋਵੇਂ ਕਿਸੇ ਅਜੀਬ ਜਿਹੀ ਉਲਝਣ ਵਿੱਚ ਹਨ। ਅਸਲ ਵਿੱਚ ਗੱਲ ਇਹ ਆ ਕਿ ਸੰਗਰਾਮ ਤੇ ਸਿਫਤ ਬਹੁਤ ਹੀ ਵਧੀਆ ਦੋਸਤ ਹਨ। ਉਹਨਾਂ ਦੀ ਹਰੇਕ ਗੱਲ ਇੱਕ ਦੂਜੇ ਦੇ ਨਾਲ ਸਾਂਝੀ ਹੁੰਦੀ ਹੈ, ਪਰ ਕੋਈ ਉਹਨਾਂ ਨੂੰ ਵੇਖ ਕੇ ਸੋਚਦਾ ਹੈ ਕਿ ਇਹ ਇੱਕ ਦੂਜੇ ਨੂੰ ਪਿਆਰ ਕਰਦੇ ਹਨ, ਪਰ ਉਹਨਾਂ ਵਿੱਚ ਸਿਰਫ ਦੋਸਤੀ ਦਾ ਰਿਸ਼ਤਾ ਹੈ।
ਉਹ ਦੋਵੇਂ ਬਹੁਤ ਇਮੋਸ਼ਨਲ ਵੀ ਹਨ। ਉਹ ਦੋਵੇਂ ਪਹਿਲੀ ਨਜ਼ਰ ਵਿੱਚ ਹੋਏ ਪਿਆਰ ਵਿੱਚ ਵਿਸ਼ਵਾਸ ਰੱਖਦੇ ਹਨ। ਉਹ ਆਪਣੇ ਮਨ ਵਿੱਚ ਪੂਰੀ ਤਰ੍ਹਾਂ ਕਲੀਅਰ ਹਨ ਕਿ ਉਹਨਾਂ ਨੂੰ ਕਿਸ ਤਰ੍ਹਾਂ ਦੇ ਲਾਈਫ ਪਾਰਟਨਰ ਦੀ ਜ਼ਰੂਰਤ ਹੈ। ਉਹ ਇਹ ਵੀ ਚਾਹੁੰਦੇ ਹਨ ਕਿ ਉਹ ਹਮੇਸ਼ਾ ਦੋਸਤ ਹੀ ਰਹਿਣ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਜੇਕਰ ਉਹ ਪਤੀ ਪਤਨੀ ਬਣ ਗਏ ਤਾਂ ਉਹਨਾਂ ਦਾ ਰਿਸ਼ਤਾ ਖਰਾਬ ਹੋ ਜਾਵੇਗਾ। ਪਰ ਹਾਲਾਤ ਅਜਿਹੇ ਬਣ ਗਏ ਹਨ ਕਿ ਉਹਨਾਂ ਨੂੰ ਵਿਆਹ ਕਰਵਾਉਣਾ ਹੀ ਠੀਕ ਲੱਗਦਾ ਹੈ ਤੇ ਉਹ ਦੋਵੇਂ ਇਸ ਰਿਸ਼ਤੇ ਨੂੰ ਮਨਜ਼ੂਰ ਕਰ ਲੈਂਦੇ ਹਨ। ਉਧਰ ਸ਼ਮਸ਼ੇਰ ਸਿੰਘ ਜਦੋਂ ਦਾ ਵਿੱਕੀ ਨੂੰ ਲੈ ਕੇ ਘਰ ਗਿਆ ਸੀ, ਉਦੋਂ ਤੋਂ ਹੀ ਸ਼ਰਾਬ ਪੀ ਰਿਹਾ ਸੀ। ਦੋਵੇਂ ਪਿਓ ਪੁੱਤ ਸਾਰੀ ਰਾਤ ਪੀ ਪੀ ਕੇ ਖੌਰੂ ਪਾਉਂਦੇ ਰਹਿੰਦੇ ਹਨ ਤੇ ਸਵੇਰੇ ਤੜਕੇ ਜਾ ਕੇ ਸੌਂ ਜਾਂਦੇ ਹਨ। ਅਗਲੇ ਦਿਨ ਦੀ ਸਵੇਰੇ ਸਾਰੇ ਜੀ ਨਹਾ ਧੋ ਕੇ ਨਾਸ਼ਤਾ ਕਰਨ ਦੇ ਲਈ ਮੇਜ਼ 'ਤੇ ਬੈਠੇ ਹਨ। ਨੌਕਰ ਚਾਕਰ ਸੇਵਾ ਵਿੱਚ ਹਾਜ਼ਰ ਹਨ। ਇਸ ਕਰਕੇ ਸਾਰੀਆਂ ਔਰਤਾਂ ਹੀ ਨਾਲ ਬੈਠ ਕੇ ਖਾ ਰਹੀਆਂ ਹਨ। ਸਿਫਤ ਤੇ ਸੰਗਰਾਮ ਇੱਕ ਦੂਜੇ ਨਾਲ ਨਾਲ ਬੈਠੇ ਹਨ। ਗੁਲਜ਼ਾਰ ਸਿੰਘ ਕਹਿੰਦਾ, ਸਿਫਤ ਤੇ ਸੰਗਰਾਮ ਵੱਲ ਇਸ਼ਾਰਾ ਕਰਦੇ ਹੋਏ, ਕਿਵੇਂ ਬੱਚਿਓ, ਹੁਣ ਖੁਸ਼ ਜੇ ਨਾ? ਦੋਵੇਂ ਜਣੇ ਕੁਝ ਨਹੀਂ ਬੋਲਦੇ, ਬਸ ਇੱਕ ਦੂਜੇ ਵੱਲ ਵੇਖ ਕੇ ਫਿਰ ਗੁਲਜ਼ਾਰ ਸਿੰਘ ਵੱਲ ਵੇਖ ਕੇ ਹਲਕਾ ਜਿਹਾ ਮੁਸਕਰਾਉਂਦੇ ਹਨ। ਬਲਦੇਵ ਸਿੰਘ ਕਹਿੰਦਾ, ਇਹ ਦੋਵੇਂ ਜਣੇ ਤਾਂ ਗੁੰਮ ਹੀ ਹੋ ਗਏ। ਜਦੋਂ ਦੀ ਇਹਨਾਂ ਨੇ ਵਿਆਹ ਦੀ ਗੱਲ ਤੋਰੀ ਏ, ਇਹ ਖੁਸ਼ ਜਿਹੇ ਨਹੀਂ ਲੱਗਦੇ। ਕੀ ਗੱਲ ਏ ਪੁੱਤਰ, ਕੋਈ ਪਰੇਸ਼ਾਨੀ ਏ? ਏਕਮ ਕਹਿੰਦੀ, ਲੈ ਡੈਡੀ ਜੀ, ਇਹ ਮੀਸਣੇ ਜਿਹੇ ਐ, ਆਪਣੇ ਸਾਹਮਣੇ ਹੀ ਗੁੰਮਸੁੰਮ ਨੇ। ਰਾਤੀ ਜਦੋਂ ਆਪਾਂ ਸਾਰੇ ਜਣੇ ਸੌਣ ਚੱਲੇ ਸੀ ਨਾ, ਉਦੋਂ ਇਹ ਦੋਵੇਂ ਇਕੱਠੇ ਇੱਕ ਦੂਜੇ ਦੇ ਹੱਥ ਫੜ ਕੇ ਬੈਠੇ ਸੀ। ਏਕਮ ਨੇ ਉਹਨਾਂ ਦੀ ਪੋਲ ਖੋਲ੍ਹਦਿਆਂ ਕਿਹਾ। ਸਾਰੇ ਜਣੇ ਉੱਚੀ ਉੱਚੀ ਹੱਸਦੇ ਹਨ ਤੇ ਸਿਫਤ ਤੇ ਸੰਗਰਾਮ ਨੂੰ ਮਜ਼ਾਕ ਕਰਦੇ ਹਨ। ਨਾਸ਼ਤੇ ਤੋਂ ਬਾਅਦ ਬਲਦੇਵ ਸਿੰਘ ਘਰ ਜਾਣ ਦੀ ਆਗਿਆ ਮੰਗਦਾ ਹੈ ਤਾਂ ਗੁਲਜ਼ਾਰ ਸਿੰਘ ਕਹਿੰਦਾ ਹੈ ਕਿ ਬਸ ਇੱਕ ਜ਼ਰੂਰੀ ਗੱਲ ਕਰਨੀ ਹੈ, ਉਸ ਤੋਂ ਬਾਅਦ ਚਲੇ ਜਾਇਓ। ਸਾਰੇ ਜਾਣੇ ਫਿਰ ਹਾਲ ਵਿੱਚ ਬੈਠ ਜਾਂਦੇ ਹਨ। ਗੁਲਜ਼ਾਰ ਸਿੰਘ ਕਹਿੰਦਾ, ਬਲਦੇਵ, ਮੈਂ ਚਾਹੁੰਦਾ ਹਾਂ ਕਿ ਆਪਾਂ ਇਸੇ ਹਫ਼ਤੇ ਵਿਆਹ ਕਰ ਲਈਏ, ਤੇਰਾ ਕੀ ਵਿਚਾਰ ਹੈ? ਬਲਦੇਵ ਸਿੰਘ ਕਹਿੰਦਾ, ਮੈਨੂੰ ਤਾਂ ਕੋਈ ਦਿੱਕਤ ਨਹੀਂ, ਮੇਰੇ ਵੱਲੋਂ ਭਾਵੇਂ ਅੱਜ ਹੀ ਕਰ ਲਓ ਵਿਆਹ, ਆਹ ਜਵਾਕਾਂ ਨੂੰ ਪੁੱਛ ਲਓ ਇਹ ਕੀ ਕਹਿੰਦੇ ਨੇ। ਗੁਲਜ਼ਾਰ ਸਿੰਘ ਕਹਿੰਦਾ, ਇਹਨਾਂ ਕੀ ਕਹਿਣਾ, ਇਹ ਆਪਣੇ ਤੋਂ ਬਾਹਰ ਥੋੜ੍ਹੀ ਨੇ, ਨਾਲੇ ਜੇ ਵਿਆਹ ਛੇਤੀ ਹੋਊਗਾ ਤਾਂ ਇਹਨਾਂ ਤੋਂ ਵੱਧ ਖੁਸ਼ ਕੌਣ ਹੋਊਗਾ। ਸਿਫਤ ਤੇ ਸੰਗਰਾਮ ਨੂੰ ਕਹਿੰਦਾ, ਹਨਾ ਬੱਚਿਓ? ਸੰਗਰਾਮ ਕਹਿੰਦਾ, ਹਾਂਜੀ ਅੰਕਲ ਜੀ।
ਅਜਮੇਰ ਕਹਿੰਦਾ, ਓਏ ਹੁਣ ਆ ਅੰਕਲ ਜੀ ਕਹਿਣ ਵਾਲੀ ਆਦਤ ਛੱਡ ਦੇ, ਡੈਡੀ ਜੀ ਕਿਹਾ ਕਰ। ਸਾਰੇ ਹੱਸਦੇ ਹਨ ਤੇ ਅਜਮੇਰ ਦੀ ਗੱਲ ਨਾਲ ਸਹਿਮਤੀ ਪ੍ਰਗਟ ਕਰਦੇ ਹਨ। ਫਿਰ ਸਾਰੇ ਜਣੇ ਸਲਾਹ ਕਰਕੇ ਵਿਆਹ ਦਾ ਦਿਨ ਪੱਕਾ ਕਰ ਦਿੰਦੇ ਹਨ। ਪੂਰੇ 7 ਦਿਨ ਬਾਅਦ ਦਾ ਵਿਆਹ ਰੱਖ ਦਿੱਤਾ ਜਾਂਦਾ ਹੈ। ਬਲਦੇਵ ਤੇ ਉਸਦਾ ਪਰਿਵਾਰ ਗੁਲਜ਼ਾਰ ਸਿੰਘ ਤੋਂ ਆਗਿਆ ਲੈ ਕੇ ਚਲੇ ਜਾਂਦੇ ਹਨ। ਉਧਰ ਸ਼ਮਸ਼ੇਰ ਤੇ ਵਿੱਕੀ ਸਵੇਰੇ ਲੇਟ ਉੱਠਦੇ ਹਨ ਤੇ ਜਦੋਂ ਇੱਕ ਦੂਜੇ ਦੇ ਮੱਥੇ ਲੱਗਦੇ ਹਨ ਤਾਂ ਸ਼ਮਸ਼ੇਰ ਫੇਰ ਵਿੱਕੀ ਨੂੰ ਬੋਲਣ ਲੱਗ ਜਾਂਦਾ ਹੈ। ਸ਼ਮਸ਼ੇਰ ਸਿੰਘ ਕਹਿੰਦਾ, ਉੱਠ ਗਏ ਸਰਦਾਰ ਸਾਹਿਬ, ਸੌਂ ਲੈਣਾ ਸੀ ਅਜੇ ਹੋਰ, ਆਪਾਂ ਕਿਹੜਾ ਕੋਈ ਕੰਮ ਕਾਰ ਜੋਗੇ ਆਂ, ਬਸ ਆ ਲਾਹੁਣ ਪਾਉਣ ਜੋਗੇ ਤੇ ਸੌਣ ਜੋਗੇ ਹੀ ਆਂ। ਵਿੱਕੀ ਨੀਵੀਂ ਪਾਈ ਖੜ੍ਹਾ ਰਹਿੰਦਾ ਹੈ, ਕੁਝ ਨਹੀਂ ਬੋਲਦਾ। ਸ਼ਮਸ਼ੇਰ ਸਿੰਘ ਕਹਿੰਦਾ, ਓਏ ਕੰਜਰਾ, 10 ਸਾਲ ਹੋ ਗਏ ਮੈਨੂੰ ਉਸ ਗੁਲਜ਼ਾਰੀ ਦੇ ਪਿੱਛੇ ਪੂਛ ਚੁੱਕੀ ਫਿਰਦੇ ਨੂੰ, ਤੈਨੂੰ ਵੀ ਤਾਂ ਉਹੀ ਕੁੜੀ ਨਾਲ ਪੜ੍ਹਨੇ ਪਾਇਆ ਸੀ ਬਈ ਚੱਲ ਜੇ ਸੈਟਿੰਗ ਹੋ ਗਈ ਤਾਂ ਰੂਪ ਵਿੱਚ ਤਾਂ ਸਿੱਧੇ ਰੂਪ ਵਿੱਚ ਸਾਰਾ ਕੁਝ ਸਾਡੇ ਹੱਥ ਲੱਗ ਜਾਊ, ਪਰ ਤੂੰ ਤਾਂ ਬਸ ਉੱਨ ਦਾ ਓਟਾ ਹੀ ਏਂ, ਕਿਸੇ ਕੰਮ ਦਾ ਨਹੀਂ ਤੂੰ ਮੁੰਡਿਆ। ਸ਼ਮਸ਼ੇਰ ਸਿੰਘ ਵਿੱਕੀ ਤੇ ਵਰ੍ਹਦਾ ਹੈ। ਵਿੱਕੀ ਕਹਿੰਦਾ, ਪਰ ਡੈਡੀ ਜੀ, ਮੈਂ ਤਾਂ ਆਪਣੇ ਵੱਲੋਂ ਬੜੀ ਕੋਸ਼ਿਸ਼ ਕੀਤੀ ਸੀ, ਪਰ ਉਹ ਸੰਗਰਾਮ ਦੇ ਬੱਚੇ ਨੇ ਸਾਰੀ ਗੇਮ ਘੁਮਾ ਦਿੱਤੀ। ਵਿੱਕੀ ਸ਼ਮਸ਼ੇਰ ਦੇ ਕੋਲ ਬਹਿੰਦਾ ਹੋਇਆ ਬੋਲਦਾ ਹੈ। ਸ਼ਮਸ਼ੇਰ ਸਿੰਘ ਕਹਿੰਦਾ, ਹੁਣ ਤੂੰ ਕੀ ਸੋਚਿਆ ਏ, ਕੀ ਕਰਨਾ ਇਸ ਸੰਗਰਾਮ ਦਾ? ਵਿੱਕੀ ਕਹਿੰਦਾ, ਕਰਨਾ ਕੀ ਏ, ਕੱਢ ਦਿੰਨੇ ਆ ਕੰਡਾ ਅੱਜ ਹੀ। ਵਿੱਕੀ ਕਚੀਚੀ ਲੈਂਦਾ ਹੈ। ਸ਼ਮਸ਼ੇਰ ਸਿੰਘ ਕਹਿੰਦਾ, ਵਾਹ, ਖੁਸ਼ ਕੀਤਾ ਈ ਪੁੱਤਰਾ। ਵਿੱਕੀ ਕਹਿੰਦਾ, thanks dad, ਮਾਣ ਦੇ ਨਾਲ। ਸ਼ਮਸ਼ੇਰ ਸਿੰਘ, ਚੱਲ ਸਾਲਾ ਖੋਤਾ ਲੱਗਦਾ thanks ਦਾ। ਓਏ ਉੱਲੂ ਦੇ ਪੱਠਿਆ, ਹੁਣ ਉਹ ਸਰਪੰਚ ਦਾ ਮੁੰਡਾ ਨਹੀਂ, ਮੰਤਰੀ ਦਾ ਜਵਾਈ ਵੀ ਏ। ਉਹਨੂੰ ਮਾਰ ਕੇ ਤੂੰ ਆਪ ਤਾਂ ਫਸਣਾ ਹੀ ਏ, ਨਾਲ ਸਾਨੂੰ ਵੀ ਫਸਾਏਂਗਾ। ਵਿੱਕੀ ਕਹਿੰਦਾ, ਫਿਰ ਹੋਰ ਕੀ ਕਰ ਸਕਦੇ ਆਂ? ਸ਼ਮਸ਼ੇਰ ਸਿੰਘ ਕਹਿੰਦਾ, ਰੱਬ ਦਾ ਵਾਸਤਾ ਤੂੰ ਕੁਝ ਨਾ ਕਰੀਂ ਹੁਣ। ਦੋਵੇਂ ਹੱਥ ਜੋੜ ਕੇ ਕਹਿੰਦਾ ਹੈ, ਮੈਂ ਸੋਚਦਾ ਕੁਛ। ਸਿਮਰਨ ਕਹਿੰਦੀ, ਚਲੋ ਆ ਰੋਟੀ ਤਾਂ ਖਾਓ ਪਹਿਲਾਂ, ਠੰਡੀ ਹੋ ਗਈ ਹੈ, ਫੇਰ ਕਰ ਲਿਓ ਪਲੈਨਿੰਗਾਂ। ਪਰੌਂਠੇ ਦੋਨਾਂ ਦੀਆਂ ਪਲੇਟਾਂ ਵਿੱਚ ਰੱਖਦੀ ਹੈ। ਬਾਕੀ ਕਹਾਣੀ ਅਗਲੇ ਭਾਗ ਵਿੱਚ। ਸ਼ਮਸ਼ੇਰ ਤੇ ਵਿੱਕੀ ਕਿਸ ਤਰ੍ਹਾਂ ਦੀ ਚਾਲ ਚੱਲਦੇ ਹਨ ਸੰਗਰਾਮ ਤੇ ਸਿਫਤ ਦਾ ਵਿਆਹ ਰੋਕਣ ਦੇ ਲਈ, ਇਹ ਸਭ ਜਾਣਨ ਦੇ ਲਈ ਕਹਾਣੀ ਦਾ ਅਗਲਾ ਭਾਗ ਜ਼ਰੂਰ ਸੁਣਿਓ ਜੀ। ਇਹ ਕਹਾਣੀ ਚੰਗੀ ਲੱਗੀ ਹੋਵੇ ਤਾਂ ਇੱਕ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਕਹਾਣੀ ਸੁਣਨ ਦੇ ਲਈ ਬਹੁਤ।